ਸਤਨਾਮ ਵਾਹਿਗੁਰੂ ਸਾਹਿਬ ਜੀ। ਬਾਰਹ ਮਾਹਾ ਮਾਝ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਪ੍ਰਮੇ ਥਕ ਆਏ ਪ੍ਰਭ ਕੀ ਸਾਮ। ਤਿਹ ਦੁਰਦਾ ਤੇ ਬਾਹਰੀ ਕਿਤ ਨ ਆਵੈ ਕਾਮ। ਜਾਲ ਬਿਨ ਸਾ ਕਮਲਾਵਤੀ ਉਪਜੈ ਨਾਹੀ ਦਾਮ। ਹਰ ਹਰ ਮਿਲਿਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਕਰ ਹਰ ਕੰਤ ਨ ਪ੍ਰਗਟਈ ਪਟ ਨਗਰ ਸਿੰਘ ਰਾਮ। ਸਰਬ ਸਿੰਗਾਰ ਤੰਬੁਲ ਰਸ ਸਣ ਲੇਹੀ ਸੌਖਾ। ਪ੍ਰਭ ਸੁਆਮੀ ਕੰਤ ਵੇ ਹੋਣੀਆਂ ਮੀਤ ਸਜਣ ਸਭ ਜਾਮ। ਨਾਨਕ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮਿਲਹਾ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਤਾਮ। ਚੇਤ ਗੋਵਿੰਦ ਰਾਧੀਐ ਹੋਵੈ ਆਨੰਦ ਕਣਾ ਸੰਜ ਨ ਮਿਲ ਪਾਈਐ। ਰਸਨਾ ਨਾਮ ਪਣਾ ਜਿਨ ਪਾਇਆ ਪ੍ਰਭ ਆਪਣਾ ਆਇ ਤਿਸੈ ਗਣਾ ਖੇਨਾ ਤਿਸ ਬਿਨ ਜੀਵਨਾ ਬਿਰਥਾ ਜਨਮ ਜਾਣਾ। ਜਾਲ ਥਲ ਮਹਿਲ ਪੂਰਿਆ ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵੈ ਕਿਤੜਾ ਦੁਗਣਾ ਜਿਨੀ ਰਾਵਿਆ ਸੋ ਪ੍ਰਭ ਤਿਨਾ ਭਾਗ ਮਣਾ। ਹਰ ਦਰਸ਼ਨ ਕਾ ਮਨ ਲੋਚਦਾ ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਭ। ਤਿਸ ਕੈ ਪਾਇ ਲਗਾ ਮੈਂ ਸਾ ਕਿਰਨ ਕਿਉ ਵਾਢੀਆਂ। ਜਿਨਾ ਪ੍ਰੇਮ ਵਿਛੋਹਾ ਹਰ ਸਾਜਨ ਪੁਰਖ ਵਿਸਾਰ ਕੈ। ਲੱਗੀ ਮਾਇਆ ਤੋਹ ਪੁੱਤਰ ਕਲਤਰ ਨ ਸੰਗਤ ਨ ਹਰਿ ਅਵਿਨਾਸੀ ਹੋਇ। ਪਲਚ ਪਲਚ ਸਗਲੇ ਮੋਹਿ ਝੂਠੈ ਤੰਦੈ ਮੋਹ। ਇਕ ਸਰ ਕੇ ਨਾਮ ਬੇਨ ਅੱਗੇ ਲਈਆ ਖੋਹੇ। ਦਇਆ ਵਿਸਾਰਵ ਗੁਚਣਾ ਪ੍ਰਭ ਬੇਨ ਅਵਰ ਨ ਕੋਏ। ਪ੍ਰੀਤਮ ਚਰਣੇ ਜੋ ਲਗੈ ਤਿਨ ਕੇ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹਾ ਪ੍ਰਾਪਤ ਹੋਏ। ਵੈਸਾਖ ਸੁਹਾਵਤਾ ਲਗਾਇ ਜਾਂ ਸੰਗ ਭੇਟੈ ਹਰ ਸੋਏ। ਹਰ ਤੀਰਥ ਜੁੜੰਦਾ ਲੋੜੀਐ ਜਿਸ ਅੱਗੇ ਸਭ ਨੇ ਵੰਨ। ਹਰ ਸੱਜਣ ਦਾ ਗੁਣ ਲੱਗਿਆ ਕਿਸ ਨ ਦੇ ਬੰਨ। ਨਾਨਕ ਮੋਤੀ ਨਾਮ ਪ੍ਰਭ ਲੱਗੈ ਨਾਹੀ ਸੰਨ। ਰੰਗ ਸਭ ਨਾਰਾਇਣ ਜਿਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇ ਕਹੀ ਤਨ। ਆਪਨ ਲਿਆ ਜੀ ਮਿਲੈ ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਤਣੇ ਜਿਸ ਕੈ ਭਾਗ ਮਥਨ। ਸਾਖਤ ਪੰਡਾ ਤਿਸ ਲਗਾਏ। ਹਰ ਨਾਮ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਦੀ ਆਸ। ਦੋਇ ਪਾਇ ਗੁਚੀਐ ਗਾਲ ਪਏ ਅਵਸ ਜਮ ਕੀ ਫਾਸ। ਜਿਹ ਬੀਜੈ ਸੋ ਲੁਣੈ ਮੱਥੈ ਜੁਲ ਆਸ। ਰੈਣ ਵਿਹਾਣੀ ਪਛਤਾਣੀ ਉਠ ਚਲੀ ਗਈ ਨਿਰਾਸ। ਜਿਨ ਕਾ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੇ ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨਾ ਦੂਜਾ ਕੋ ਨਹੀਂ। ਨਾਨਕ ਅਰਦਾਸ ਅਸਾਰ ਸੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਸਚ ਰੰਗ। ਏਕਾ ਨਾਮ ਆਧਾਰ ਬਿਖੈ ਰੰਗ ਉਡਾਵਿਆ, ਤਿਸਨ ਸਭੇ ਛਾਰ। ਹਰਿ ਅੰਮ੍ਰਿਤ ਬੁੱਧ ਸੁਹਾਵਣੀ। ਮੇਲ ਸਾਧੂ ਪੀਵਨ ਹਾਰ, ਵਾਣ ਤ੍ਰਿਣਾ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੇ ਸਖੇ ਪ੍ਰਭ ਪਾਇਆ, ਹਾਂ ਤਿਨ ਕਾਇ ਸਦ ਬਲਿਹਾਰ। ਨਾਨਕ ਹਰਿ ਜੀ ਮਾਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਦਿਨਾ ਸੁਹਾਗਣੇ, ਜਿਨ RAM ਨਾਮ ਰਹਾਰ। ਪਹਾ ਦੋਇ ਪਰਮ ਪਲਾਣੀਆਂ, ਦੂਜਾ ਲੱਗਾ ਹੇਤ, ਲਖ ਸਿੰਗਾਰ ਬਣਾਇਆ। ਕਾਰਜ ਨਾਹਿ ਕੇਤ, ਜਿਤ ਦੇਨਾ ਦੇਹ ਬਿਨ ਸਸੇ, ਤਿਤ ਵੇਲਾ ਕਹੇ ਸੁਨ ਪ੍ਰੀਤ। ਪਕੜ ਚਲਾਏ ਦੂਤ ਜਮ, ਕਿਸ ਨ ਦੇਨੀ ਪੇਤ। ਛੱਡ ਛੋਤਾ ਖਨੈ ਮਾਹੇ, ਜਿਨ ਸਿਉ ਲੱਗਾ ਹੇਥ। ਹੱਥ ਮਰੋੜ ਤਨ ਕਪੈ, ਸਿਆਹ ਹੋਆ ਸੇਤ। ਜੇ ਹਬਿਜ ਸੋਲਣ ਕਰਮ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਐਸੇ ਪਾਦੋਏ ਨਰਕ ਨ ਪਾਈਐ ਹੈ, ਗੁਰ ਰਖਣ ਵਾਲਾ ਹੇਤ। ਆਸਨ ਪ੍ਰੇਮ ਮਹੜਾ, ਕਿਆ ਮਿਲਿਆ ਹਰ ਜਾਏ। ਮਨ ਤਨ ਪਿਆਸ, ਦਰਸ਼ਨ ਕਣੇ ਕੋਈ ਆਣ ਮਿਲਾਵੈ ਮਾਇ। ਸੰਤ ਸਹਾਇ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਇ। ਵੇਣ ਪ੍ਰਭ ਕਿਉ ਸੁਖ ਪਾਇ, ਦੂਜੀ ਨਾਹਿ ਜਾਏ। ਜਿਨ ਚਾਖਿਆ ਪ੍ਰੇਮ ਰਸ, ਸਿ ਤ੍ਰਿਪਤ ਰਹੇ ਅਗਾਇ। ਆਪ ਤਿਆਗ ਬਿਨਤੀ ਕਰੇ ਲੇਹਾ, ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੁੜ ਕਤਹਿ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਇ। ਅਸੁ ਸੁਖੀ ਵਸੰਦੀਆਂ, ਜਿਨਾ ਮਾਇਆ ਹਰ ਰਾਇ। ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਨ ਸਭੇ ਰੋਗ। ਵਿਮੁਖ ਹੋਏ RAM ਤੇ ਲਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥਾਇ ਰੋ ਵਹਿ ਰੋਜ। ਕੀਤਾ ਕਿਛ ਨ ਹੋਵੈ, ਲਿਖਿਆ ਤੁਰ ਸੰਜੋਗ। ਵਾਡ ਭਾਗੀ ਮੇਰਾ ਪ੍ਰਭ ਮਿਲੈ, ਤਉ ਤੁਰ ਹੈ ਸਭ ਬਿਯੋਗ। ਨਾਨਕ ਪ੍ਰਭ ਰਾਖ ਲੇਹਾਇ। ਮੇਰੇ ਸਾਹਿਬ ਬੰਦੀ ਮੋਚੈ, ਕਤਕ ਹੋਵੈ ਸਾਧ ਸੰਗ, ਬਿਨਸੈ ਸਭੈ ਸੋਚੈ। ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ ਸਾਹਿਬ ਮੇਲੜੀਆਂ। ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆਂ।
ਸਾਜਨਾ ਤੇ ਬਾਹਰੇ ਸੇ ਰਹਿਣੇ ਕਿਲੜੀਆਂ, ਤਿਨ ਦੁਖ ਨ ਕਬਹੁ ਉਤਰਾਈ। ਸੇ ਜਮ ਕੈ ਵਸ ਪੜੀਆਂ, ਜਿਨੀ ਰਾਵਿਆ ਪ੍ਰਭ ਆਪਣਾ ਸਿ ਦਿਸੈ ਨਿਤ ਖੜੀਆਂ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬੰਛ ਤੋੜ ਤਿਨ ਪ੍ਰਭ ਸਰਣੀ ਦਰ ਪੜੀਆਂ। ਮੰਗਲ ਪ੍ਰਭ ਆਰਾਧਨਾ ਬਾਹੁੜ ਨ ਜਨਮ ਮਰੀਆਂ ਹੈ। ਭੁਗਤ ਕਰ ਨ ਵਿਆਪਈ ਕੰਠ ਮਿਲਿਆ ਹਰ ਨਾਹੁ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋਟ ਗੋਵਿੰਦਾ ਗੋਪਾਲ ਰਾਇ। ਸੇਵਾ ਸੁਆਮੀ ਲਾਹੋ ਵਿਖਿਆ ਪੋਹਿ ਨ ਸਕੈ ਮਿਲ ਸਾਧੂ ਗੁਣ ਗਾਹੋ। ਜੈ ਤੇ ਉਪਜਿ ਤਹਿ ਮਿਲੀ ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ ਬਾਹੁੜ ਨ ਵਿਛੜਿਆਹੋ। ਬਾਰ ਜਾਉ ਲਖ ਮੇਰੀਆ ਹਰ ਸੱਜਣ ਅਗਮੈ ਗਾਹੋ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈਆਹੋ। ਭੋਖ ਸੁਹੰਦਾ ਸਰਬ ਸੁਖਾ ਜਿਸ ਬਖਸ਼ਿਸ ਵਿਪਰਵਾਹ। ਮਾਘ ਮਚਨ ਸੰਗ ਸਾਧੂਆਂ ਤੋੜੀ ਕਰ ਇਸਨਾਨ। ਹਰ ਕਾ ਨਾਮ ਤੇ ਆਹੀ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਲਿਤਰੈ ਮਾਨ ਤੇ ਜਾਇ ਗੁਮਾਨ। ਕਾਮ ਕ੍ਰੋਧ ਨ ਮੋਹਿਆ ਬਿਨਸੈ ਲੋਭ ਸੁਆਨ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। 8 60 ਤੀਰਥ ਸਗਲ ਪੁੰਨ ਦੇਹੀ ਜੀ ਦਇਆ ਪ੍ਰਵਾਨ। ਜਿਸਨੂੰ ਦੇਵ ਦਇਆ ਕਰ ਸੋਈ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਹੈ ਜਿਨ ਪੂਰਾ ਗੁਰ ਮਿਹਰਬਾਨ। ਫਲ ਗੁਣ ਆਨੰਦ ਪਾਰ ਜਨ ਹਰ ਸੱਜਣ ਪ੍ਰਗਟਿਆਏ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੇ ਸਰਬ ਸੁਖ ਹਣ ਦੁਖਾ ਨਾਹਿ ਜਾਏ। ਇਛ ਪੁਨੇ ਵਡ ਭਾਗਣੀ ਵਰ ਪਾਇਆ ਹਰ ਰਾਇ। ਮਿਲ ਸਹੀਆ ਮੰਗਲ ਗਾਵਹਿ ਗੀਤ ਗੋਵਿੰਦ ਲਾਏ। ਹਰ ਜੀਹਾ ਅਵਰ ਨ ਦਿਸਾਈ ਕੋਇ ਦੂਜਾ ਲਵ ਨ ਲਾਇ। ਹਲਤ ਪਲਤ ਸਵਾਰਿਓ ਨ ਨਿਹਚਲ ਦਿੱਤੀ ਨ ਜਾਇ। ਸੰਸਾਰ ਸਾਗਰ ਤੇ ਰਖਿਆ ਨ ਬਹੁ ਨ ਜਨਮੈ ਤਾਏ। ਜਿਹਵਾ ਏਕ ਅਨੇਕ ਗੁਣਾ ਤਰੇ ਨਾਨਕ ਚਰਨੀ ਪਾਏ। ਫਲ ਗੁਣ ਸਲਾਹੀਐ ਜਿਸ ਨੋ ਤਿਲ ਨਾ ਤਮਾਏ। ਜਿਨ ਜਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖ ਆਨੰਦ ਚਰਨ ਹਾਰ ਪਾਉ ਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ ਲਿਖਿਆ ਨਾਹਿ ਜਾਰੇ। ਕੋੜ ਗਏ ਦੁਬਿਧਾ ਨਸੇ ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ। ਮਹਾਦੇਵ ਸਮੂਰਤ ਭਲੇ ਜਿਸ ਕੋ ਨਦਰ ਕਰੇ।
ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਮਹਾ ਦਿਵਸ ਮਹੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰਹੁ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।